ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਮਾਨ ਜੀ, ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਤਰਨਪ੍ਰੀਤ ਸੋਹਨ ਜੀ, ਹਰਦੀਪ ਮੁੰਡਿਆਂ ਜੀ, ਰਾਜ ਸਭਾ ਐਮਪੀ ਸੰਜੀਵ ਅਰੋੜਾ ਜੀ, my senior officers off the dais and on the dais, and ਸਭ ਤੋਂ ਜ਼ਿਆਦਾ ਮੇਰੇ ਸਭ ਸਾਰੇ ਇੰਡਸਟਰੀਲਿਸਟ ਭਰਾ ਇੱਥੇ ਜਿਨ੍ਹਾਂ ਵਾਸਤੇ ਅੱਜ ਦਾ ਫੰਕਸ਼ਨ ਰੱਖਿਆ ਗਿਆ। ਸਰ, ਅੱਜ ਪੈਨਲਿਸਟ ਦੇ ਵਿੱਚ ਦੋ ਮੈਨੂਫੈਕਚਰਿੰਗ ਇੰਡਸਟਰੀ ਦੇ ਲੋਕ ਖੁਦ ਹੈਗੇ ਆ, ਤਰਨਪ੍ਰੀਤ ਜੀ ਤੇ ਸੰਜੀਵ ਅਰੋੜਾ ਜੀ। ਇਹਨਾਂ ਨੂੰ ਮੈਨੂਫੈਕਚਰਿੰਗ ਇੰਡਸਟਰੀ ਦੀ ਦੁੱਖ ਦਰਦ ਬੜੀ ਅੱਛੀ ਤਰ੍ਹਾਂ ਪਤਾ ਹੈ, ਇਹਨਾਂ ਨੇ ਚਲਾਈ ਹੋਈ ਹੈ ਆਪ। ਇਹ ਸਮਝਦੇ ਆ ਕਿ ਕੀ ਤਕਲੀਫਾਂ ਮੈਨੂਫੈਕਚਰਿੰਗ ਇੰਡਸਟਰੀ ਦੇ ਵਿੱਚੋਂ ਦੀ ਇੱਕ ਇੰਡਸਟਰੀਅਲਿਸਟ ਨਿਕਲਦਾ ਹੈ ਚੋਂ। ਸਰ, ਮੈਂ ਨਾ ਇੱਕ ਕਿਸੇ ਸ਼ਾਇਰ ਦੀ ਇੱਕ ਛੋਟੀ ਜਿਹੀ ਦੋ ਲਾਈਨਾਂ ਪੜ੍ਹੀਆਂ ਸੀ ਜਿਹਦੇ ਨਾਲ ਮੈਂ ਇੰਡਸਟਰੀ ਨੂੰ ਕੋਰਿਲੇਟ ਕਰਦਾ ਪਿਆ। ਉਹ ਕਹਿੰਦਾ, ਅਸੀਂ ਡਾਢੇ ਔਖੇ ਸਾਹ ਭਰੀਏ, ਸਾਡੇ ਸੀਨੇ ਦੇ ਵਿੱਚ ਕਿੱਲ, ਇੱਥੇ ਦਿਲਾਂ ਦੇ ਵਿੱਚ ਜ਼ਖਮ ਹੋਵਨ, ਸਾਡੇ ਜ਼ਖਮਾਂ ਦੇ ਵਿੱਚ ਦਿਲ। ਸਰ, ਸਾਡੀ ਨਾ ਇੰਡਸਟਰੀ ਦੀ ਜਿਹੜੇ ਜ਼ਖਮ ਹੈ, ਉਹਨਾਂ ਦੀ ਜਿਹੜੇ ਦਿਲ ਦੀ ਦਰਦ ਹੈ, ਉਹ ਅੱਜ ਤੱਕ ਕਿਸੇ ਨੇ ਸੁਣੀ ਨਹੀਂ ਸੀਗੀ। ਜਿੰਨੀ ਪ੍ਰੋਐਕਟਿਵਲੀ ਤੁਹਾਡੀ ਸਰਕਾਰ ਨੇ, ਤੁਸੀਂ ਇੰਡਸਟਰੀ ਨਾਲ ਮੀਟਿੰਗਸ ਕੀਤੀਆਂ, ਮੇਰਾ ਖਿਆਲ ਹੈ ਇਹਨੇ ਵੀਹ ਸਾਲ ਚ ਕਦੀ ਹੋਈਆਂ ਨਹੀਂ। So thank you for that, sir. Sir, ਮੈਂ ਇੱਥੇ ਇੱਕ ਹੋਰ ਤੁਹਾਨੂੰ ਮੁਬਾਰਕਬਾਦ ਦਊਂਗਾ। ਤੁਸੀਂ ਤਰਨਪ੍ਰੀਤ ਸੋਹਨ ਜੀ ਨੂੰ ਐਜ਼ ਅ ਇੰਡੀਪੈਂਡੈਂਟ ਚਾਰਜ ਦਿੱਤਾ ਇੰਡਸਟਰੀ ਦਾ, ਔਰ ਕਿੰਨਾ ਥਾਟਫੁਲ ਪ੍ਰੋਸੈਸ ਹੈ ਸਰ, ਲੌਜੀਕਲ, ਕਿ ਤੁਸੀਂ investment promotion, labour and industry ਇੱਕ ਸਿੰਗਲ ਪਰਸਨ ਨੂੰ ਦਿੱਤੀ ਹੈ। He is a phone call away. ਜਦੋਂ ਮਰਜ਼ੀ ਫੋਨ ਕਰ ਲਓ, ਉਦੋਂ ਸਾਡੀ ਹੈਲਪ ਕਰਨ ਨੂੰ ਤਿਆਰ ਹੁੰਦੇ ਆ। ਸੰਜੀਵ ਭਈਆ ਜੀ, ਸੰਨੀ ਅਰੋੜਾ ਜੀ ਨੂੰ ਅਸੀਂ ਸ- ਸੰਨੀ ਭਈਆ ਕਹਿੰਦੇ ਆ ਸਰ। ਇਹਨਾਂ ਇਹ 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 ਇਹ- ਇਹ ਇਹਨਾਂ ਦਾ ਸਿਚੁਏਸ਼ਨ ਇਹ ਹੈ ਕਿ ਇਹ ਇੰਨੇ ਕੰਪੈਸ਼ਨੇਟ, ਪੈਸ਼ਨੇਟ, ਫੋਲੋ ਅਪ, ਇਹ ਨਾ ਆਪ ਫੋਨ ਕਰਨ ਲੱਗ ਜਾਂਦੇ ਆ, ਤੇਰੀ ਰਿਪਰੈਜ਼ੈਂਟੇਸ਼ਨ ਕਿੱਥੇ ਗਈ? ਤੁਸੀਂ ਜੇ ਰਿਪਰੈਜ਼ੈਂਟੇਸ਼ਨ ਹੀ ਦੋਗੇ, ਮੈਨੂੰ ਸਮਝਾਉਂਗੇ ਨਹੀਂ, ਮੈਂ ਕੰਮ ਕਿੱਦਾਂ ਕਰਾਉਂਗਾ? ਸਰ, ਤੁਸੀਂ ਕਾਫੀ ਸਾਰੇ ਪੁਆਇੰਟ ਆਪਣੇ ਬੋਲੇ, ਦੋ ਚਾਰ ਖੁਦ ਮਿਸ ਕਰ ਗਏ, ਮੈਂ ਕਿ ਮੈਂ ਹੀ ਬੋਲ ਦਿੰਦਾ। ਤੁਸੀਂ ਇੱਕ ਦੁਰਾਹੇ ਦੇ ਰੇਲਵੇ ਬ੍ਰਿਜ ਦਾ ਤੁਹਾਨੂੰ ਕਿਹਾ ਸੀਗਾ, ਤੁਸੀਂ ਉਹ ਵੀ ਇਸ਼ੂ ਟੇਕ ਅਪ ਕੀਤਾ ਤੇ ਉਹਦੇ ਵਾਸਤੇ ਵੀ ਤੁਸੀਂ ਫੋਨ ਕਾਲ ਕਰਕੇ ਵਾਪਸ ਕਿਹਾ ਕਿ ਮੈਂ ਕਰਵਾ ਕੇ ਦਊਂਗਾ। ਇਦਾਂ ਦੇ ਕਈ ਸਾਰੇ ਹੋਰ ਇਸ਼ੂਜ਼ ਹੈ ਜਿਹੜੇ ਛੋਟੇ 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 ਤੁਸੀਂ ਕਰਵਾਏ, ਬਟ ਠੀਕ ਹੈ, ਨਹੀਂ ਯਾਦ ਰਹਿੰਦੇ। ਸਰ, ਇਨਵੈਸਟ ਪੰਜਾਬ ਦੇ ਵਿੱਚ ਇੱਕ ਵਾਅਦਾ ਕੀਤਾ ਸੀਗਾ ਕਿ we will continue our investments in Punjab. So I can proudly say ਦੋ ਹਜ਼ਾਰ ਬਾਈ the policy ਦੇ ਵਿੱਚ ਮੇਰੀ ਕੰਪਨੀ ਨੇ ਸਾਢੇ ਛੇ ਸੌ ਕਰੋੜ ਰੁਪਏ ਇਨਵੈਸਟ ਕਰ ਰਹੀ ਹੈ। ਜਦੋਂ ਕੰਪਲੀਟ ਹੋ ਜਾਊਗਾ ਪ੍ਰੋਜੈਕਟ, ਮੈਂ ਤੁਹਾਡੇ ਦੋਨਾਂ ਨੂੰ ਇਨਵਾਈਟ ਕਰੂੰਗਾ ਉਹਨੂੰ ਇਨਾਗੂਰੇਟ ਕਰਨ ਵਾਸਤੇ। ਸਰ, ਇਸ ਤੋਂ ਇਲਾਵਾ ਹਲੇ ਵੀ ਤਿੰਨ ਚਾਰ ਕ੍ਰਿਟੀਕਲ ਇਸ਼ੂਜ਼ ਹੈ ਜਿਹੜੇ ਇੰਡਸਟਰੀ ਦੇ ਬੜੇ ਮੇਜਰ ਪੈਂਡਿੰਗ ਹੈ ਸਰ, ਜਿਨ੍ਹਾਂ ਵੱਲ ਬੜੀ ਅਰਜੈਂਟ ਅਟੈਂਸ਼ਨ ਦੀ ਲੋੜ ਹੈ। ਸਭ ਤੋਂ ਪਹਿਲਾ ਇਸ਼ੂ ਹੈ ਸਰ ਕੰਪਾਊਂਡਿੰਗ ਦੇ ਰੇਟਸ ਦਾ। ਜਿਹੜੀ ਸਰ ਅੱਜ ਦੀ ਡੇਟ ਦੇ ਵਿੱਚ ਪੰਜਾਬ ਦੀ ਜਿਹੜੀ ਇੰਡਸਟਰੀ ਹੈ, outside municipal corporation limits violation ਤਾਂ ਅਲਾਉਡ ਹੀ ਨਹੀਂ ਹੈ। ਕੰਪਾਊਂਡ ਕਰਨਾ ਕੋਈ ਵਾਇਲੇਸ਼ਨ ਅਲਾਉਡ ਨਹੀਂ ਹੈ, ਤੁਸੀਂ ਕਰ ਹੀ ਨਹੀਂ ਸਕਦੇ। ਜਿਹੜੇ ਇਹ ਲੈਪਸ ਹੋਏ ਆ, ਜਦੋਂ ਦੋ ਹਜ਼ਾਰ ਅਠਾਰਾਂ ਚ ਪਾਲਿਸੀ ਆਈ ਸੀਗੀ, ਲੋਕਾਂ ਦੇ ਸਾਰਿਆਂ ਦੇ ਕੋਈ ਨਾ ਕੋਈ ਬੋਨਾਫਾਈਡ ਲੈਪਸਸ ਹੈਗੇ ਆ ਸਰ, ਕੋਈ ਮੈਲਾਫਾਈਡ ਇੰਟੈਂਸ਼ਨ ਦੇ ਲੈਪਸਸ ਨਹੀਂ ਹੈ। ਉਹਨਾਂ ਦਾ ਕੰਪਾਊਂਡਿੰਗ ਰੇਟ ਰੱਖਿਆ ਹੋਇਆ ਸਰ ਇੱਕ ਸੌ ਸੱਠ ਰੁਪਏ ਸਕੁਅਰ ਫੁੱਟ।
ਕਿਸੇ ਸਟੇਟ 'ਚ ਨਹੀਂ ਹੈ ਜੀ। ਸੋ ਸਾਡੀ ਰਿਕੁਐਸਟ ਹੈ, ਇਹਨੂੰ ਵੀਹ ਰੁਪਏ ਸਕੁਅਰ ਫੁੱਟ ਦੇ ਉੱਤੇ ਪਰਮਾਨੈਂਟਲੀ ਰਿਡਿਊਸ ਕਰ ਦਿੱਤਾ ਜਾਵੇ। That is our request. ਸੋਹਨ ਸਾਹਿਬ ਨੂੰ ਵੀ ਕਿਹਾ, ਸੋਹਨ ਸਾਹਿਬ ਨੇ ਵਾਅਦਾ ਵੀ ਕੀਤਾ ਕਿ ਇਹਨੂੰ ਕੈਬਨਿਟ ਦੇ ਵਿੱਚ ਟੇਕ ਅਪ ਕਰਕੇ ਇਹਨੂੰ ਕੁਛ ਨਾ ਕੁਛ ਇਹਦਾ ਕਰਾਵਾਂਗੇ ਇਹਨੂੰ। Thank you, sir, thank you, sir. ਦੂਸਰਾ ਜਿਹੜਾ ਬਰਨਿੰਗ ਇਸ਼ੂ ਹੈ ਜੀ, ਉਹ ਹੈ stamp duty on loans. Sir, ਇਹਦੇ ਇਹ ਇਸ਼ੂ ਦੋ ਮਿੰਟ ਲਵਾਂਗਾ, ਮੈਨੂੰ ਸਮਝਾਉਣਾ ਬੜਾ ਜ਼ਰੂਰੀ ਹੈ, ਕੰਪਲਿਕੇਟਡ ਇਸ਼ੂ ਹੈ ਜੀ। ਦੋ ਨੋਟੀਫਿਕੇਸ਼ਨ ਆਈਆਂ, ਇੱਕ ਆਈ ਹੈ ਪੰਦਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ, ਇੱਕ ਆਈ ਤੇਈ ਸੱਤ ਦੋ ਹਜ਼ਾਰ ਚੌਵੀ ਨੂੰ। ਪੰਜਾਬ ਸਰਕਾਰ ਨੇ ਕੋਈ ਵੀ ਬੰਦਾ ਜਿਹੜਾ ਲੋਨ ਲੈਂਦਾ ਹੈ, ਦੋ ਤਰ੍ਹਾਂ ਦੇ ਲੋਨ ਹੁੰਦੇ ਆ ਸਰ। ਇੱਕ ਤਾਂ ਜਿਹੜਾ ਆਪਾਂ ਕਾਗਜ਼ ਰੱਖ ਕੇ ਰਜਿਸਟਰੀ ਕਰਦੇ ਆ, ਜਿਹਨੂੰ ਆਪਾਂ ਇਮੂਵੇਬਲ ਐਸੈਟ ਕਹਿੰਦੇ ਆ, ਇਕੁਇਟੇਬਲ ਮਾਰਗੇਜ। ਦੂਜਾ ਹਾਈਪੋਥੀਕੇਸ਼ਨ ਸਟਾਕ ਦਾ। ਦੋਨਾਂ ਦੇ ਉੱਤੇ ਸਟੈਂਪ ਡਿਊਟੀ ਲਗਾ ਦਿੱਤੀ ਜੀ, zero point two five percent and zero point two five percent. And sir, ਤੇਈ ਸੱਤ ਨੂੰ ਇੱਕ ਹੋਰ ਨੋਟੀਫਿਕੇਸ਼ਨ ਆਂਦੀ ਹੈ, ਜਿਹਦੇ ਵਿੱਚ ਰਜਿਸਟ੍ਰੇਸ਼ਨ ਆਫ ਇਕੁਇਟੇਬਲ ਮਾਰਗੇਜ ਨੂੰ ਮੈਂਡੇਟਰੀ ਕਰ ਦਿੱਤਾ ਗਿਆ। ਉਹਦੀ ਤੁਸੀਂ ਅੱਠ ਇੱਕ ਜਨਵਰੀ ਨੂੰ ਕੈਪਿੰਗ ਕਰ ਦਿੱਤੀ ਇੱਕ ਲੱਖ ਰੁਪਏ ਦੀ, ਪਰ ਜਿਹੜੀ ਸਟੈਂਪ ਡਿਊਟੀ ਹੈ, ਉਹਦੀ ਕੈਪਿੰਗ ਨਹੀਂ ਹੋਈ। ਉਹਦੇ ਕਰਕੇ ਸਰ, ਜਿਹੜੇ ਬੈਂਕ ਹੈ, ਉਹ ਸਾਡੀ ਇੰਡਸਟਰੀ ਦੀ ਜਾਨ ਖਾ ਰਹੇ ਹੈ। ਇੱਕ ਤਾਂ ਸਾਡੀ ਕਾਸਟ ਆਫ ਫਾਈਨੈਂਸ ਬਹੁਤ ਵੱਧ ਗਈ। ਅਸੀਂ ਜੇ ਦੂਜੇ ਬੈਂਕ ਕੋਲ ਜਾਂਦੇ ਆ ਟੇਕ ਓਵਰ ਕਰਵਾਉਣ ਆਪਣਾ ਲੋਨ, ਉਹ ਸਰ ਕਰਨ, ਕਿਉਂਕਿ ਉਹਦੀ ਕਾਸਟ ਹੀ ਬਹੁਤ ਜ਼ਿਆਦਾ ਸਰ। ਇਸ ਤੋਂ ਪਹਿਲਾਂ ਪੰਜ ਹਜ਼ਾਰ ਰੁਪਏ ਹੁੰਦੀ ਸੀਗੀ। ਕਿਸੇ ਸਟੇਟ ਦੇ ਵਿੱਚ ਵੀ, ਕਿਸੇ ਵੀ ਸਟੇਟ ਦੇ ਵਿੱਚ ਹਿੰਦੁਸਤਾਨ ਦੇ ਇੰਨਾ ਰੇਟ ਸਰ ਜ਼ੀਰੋ ਪੁਆਇੰਟ ਦੋ ਪੰਜ ਔਰ ਜ਼ੀਰੋ ਪੁਆਇੰਟ ਦੋ ਪੰਜ ਪਰਸੈਂਟ ਨਹੀਂ ਹੈ। ਜੇ ਕਿਸੇ ਰੇਟ ਦੇ ਸਟੇਟ ਦੇ ਵਿੱਚ ਨੋਟੀਫਿਕੇਸ਼ਨ ਹੈਗੀ ਹੈ, ਤਾਂ ਉੱਥੇ ਕੈਪਿੰਗ ਹੈ ਸਰ। ਸਟੈਂਪ ਡਿਊਟੀ ਦੀ ਜੇ ਕੈਪਿੰਗ ਨਹੀਂ ਹੁੰਦੀ ਹੈ, ਤਾਂ ਇੱਥੇ ਜਿੰਨੇ ਇੰਡਸਟਰੀ ਵਾਲੇ ਆ, ਤੁਸੀਂ ਉਹਨਾਂ ਕੋਲੋਂ ਪੁੱਛੋਗੇ, ਇੰਡੀਵਿਜੂਅਲ ਫੀਡਬੈਕ ਲਓਗੇ, ਤਾਂ ਇਹ ਅੱਜ ਦਾ ਸਭ ਤੋਂ ਜ਼ਿਆਦਾ ਬਰਨਿੰਗ ਇਸ਼ੂ ਹੈ ਸਰ। ਇੱਥੇ ਕੁਛ ਨਾ ਕੁਛ ਸਰ ਜ਼ਰੂਰ ਕੀਤਾ ਜਾਵੇ ਔਰ ਜਲਦੀ ਕੀਤਾ ਜਾਵੇ। ਇਕੱਤੀ ਮਾਰਚ ਆ ਰਹੀ ਹੈ ਸਰ, ਲੋਕਾਂ ਦੇ ਰੀਨਿਊਅਲ ਹੋਣੇ ਆ, ਬੈਂਕਾਂ ਬੈਂਕ ਚੇਂਜ ਕਰਨੇ ਆ, ਤਾਂ ਪਲੀਜ਼ ਇਹਦੇ ਵੱਲ ਦੇਖਿਆ ਜਾਵੇ। ਫਾਈਨਲੀ ਸਰ, ਦੋ ਇਸ਼ੂਜ਼। ਐਚਯੂਡੀ ਦੀ ਨੋਟੀਫਿਕੇਸ਼ਨਸ ਆ ਗਈਆਂ, thank you, but ਹਲੇ ਵੀ ਕੁਝ ਇਰੀਟੈਂਟਸ, ਕੁਝ ਇਸ਼ੂਜ਼ ਪੈਂਡਿੰਗ ਹੈ। ਉਹਦੀ ਕਮੇਟੀ ਜਿਹੜੀ ਸੀਗੀ ਕੰਟੀਨਿਊ ਕੀਤੀ ਜਾਵੇ, ਕਿਉਂਕਿ ਇਸ਼ੂ ਨਵੇਂ ਇਵੋਲਵ ਹੁੰਦੇ ਆ ਸਰ, ਤਾਂ ਕਿ ਤੁਹਾਨੂੰ ਨਵੇਂ ਇਸ਼ੂਜ਼। ਐਂਡ ਸਰ, ਫਾਈਨਲੀ ਪਾਣੀ ਦਾ ਮੁੱਦਾ ਸਰ। ਵਾਟਰ ਦੇ ਚਾਰਜੇਸ ਦੀ ਅਸੀਂ ਬਹੁਤ ਦੇਰ ਦੀ ਗੱਲ ਕਰਦੇ ਪਏ ਆ, ਉਹਦੀ ਤੁਸੀਂ ਕੁਝ ਦੇਖੋ। ਇੰਡਸਟਰੀ ਦੀ ਇੱਕ ਰਿਪੋਰਟ ਬਣੀ ਸੀਗੀ, ਜਿਹੜੀ ਕਿ ਪੰਜਾਬ ਸਰਕਾਰ ਨੇ ਬਣਾਈ ਸੀ ਦੋ ਹਜ਼ਾਰ ਇੱਕੀ ਦਸੰਬਰ ਦੇ ਵਿੱਚ, ਇਜ਼ਰਾਈਲ ਔਰ ਪੀਏਯੂ ਦੇ ਨਾਲ ਮਿਲਾ ਕੇ। ਇੰਡਸਟਰੀ ਸਿਰਫ zero point seven percent of the water consume ਕਰਦੀ ਹੈ, ਲੈਸ ਦੈਨ ਇੱਕ ਪਰਸੈਂਟ। ਚਾਰਜੇਸ ਲਗਾਤੇ, ਕੋਈ ਗੱਲ ਨਹੀਂ, ਠੀਕ ਹੈ, ਉਹਨਾਂ ਨੂੰ ਘਟਾਓ ਤੇ ਇਹਨੂੰ ਦੇਖੋ ਸਰ।
ਸਰ, ਮੈਂ ਇੱਕ ਵਾਰ ਫੇਰ ਤੁਹਾਡਾ, ਸਰਕਾਰ ਦਾ, ਇੰਡਸਟਰੀ ਮਿਨਿਸਟਰ ਸਾਹਿਬ ਖਾਸ ਕਰਕੇ ਸੰਜੀਵ ਅਰੋੜਾ ਜੀ ਦਾ thank you ਕਰਨਾ ਚਾਹੁੰਦਾ ਔਰ ਮੈਂ ਇਸ ਇੱਕ ਛੋਟੀ ਜਿਹੀ ਪੋਇਮ ਦੇ ਨਾਲ ਐਂਡ ਕਰੂੰਗਾ। ਮੈਂ ਕਿਤੇ ਪੜ੍ਹੀ ਸੀ ਸਰ, ਡਾਕਟਰ ਪ੍ਰਸ਼ਾਂਤ ਭੱਟ ਦੀ। ਮਨੁੱਖਤਾ ਦਿਲ ਤੋਂ ਕਦੇ ਨਾ ਮੁੱਕੇ, ਆਵਨ ਜਾਵਨ ਦੁੱਖ ਤੇ ਸੁੱਖ, ਜਾਤ ਪਾਤ ਮਜ਼ਹਬ ਨਾ ਵੇਖਣ, ਢਿੱਡ ਦੀ ਭੁੱਖ ਤੇ ਨਿੰਮ ਦਾ ਰੁੱਖ। ਪੈਸਾ ਰੁਤਬਾ ਨਾਲ ਨਹੀਂ ਜਾਣਾ, ਇਹ ਗੱਲ ਮੰਨ ਲੈ ਲਾਈ ਲੱਗਦੀ। ਮਿਹਰ ਸਾਡੇ ਤੇ ਰਵੇ ਹਮੇਸ਼ਾ ਸਤਲੁਜ ਵਗਦੀ ਤੇ ਅਣਖ ਇਸ ਪੱਗ ਦੀ। ਹਰੇ ਭਰੇ ਰਹਿਣ ਤੇ ਰਹਿਣ ਮਹਿਕਦੇ ਆਪਣਾ ਪਿੰਡ ਤੇ ਆਪਣਾ ਖੇਤ। ਦੋ ਚੀਜ਼ਾਂ ਤੇ ਜਾਨ ਮੈਂ ਵਾਰਾਂ, ਇੱਕ ਪੰਜਾਬ ਤੇ ਇੱਕ।